ਨਮਸਕਾਰ, ਤੁਸੀਂ ਦੇਖ ਰਹੇ ਹੋ RPD24। ਮੈਂ ਹਾਂ ਸਾਰਿਕਾ ਅਟਵਾਲ, ਲੈ ਕੇ ਹਾਜ਼ਰ ਹਾਂ ਅੱਜ ਦਾ ਪ੍ਰੋਗਰਾਮ vicharvtandra। ਸਾਡੇ ਨਾਲ ਖਾਸ ਮਹਿਮਾਨ ਮਾਹਿਰ ਪੱਤਰਕਾਰ ਡਾਕਟਰ ਤੇਜਿੰਦਰ ਵਲੀ ਜੀ ਹਾਜ਼ਰ ਨੇ। ਜੀ ਆਇਆਂ ਨੂੰ ਆਖਦੇ ਹਾਂ ਸਰ।
ਧੰਨਵਾਦ ਸਰਕਾ ਜੀ।
ਅੱਜ ਇਸ ਪ੍ਰੋਗਰਾਮ ਦੇ ਵਿੱਚ ਅਸੀਂ ਗੱਲ ਕਰਾਂਗੇ, ਬੀਤੇ ਦਿਨੀ ਤਿੰਨੋਂ ਸੈਨਾਵਾਂ ਦੇ ਮੁਖੀਆਂ ਨੇ ਇੱਕ ਸਾਂਝੀ ਪ੍ਰੈਸ ਕਾਨਫਰੰਸ ਦੇ ਵਿੱਚ ਭਾਰਤ ਤੇ ਪਾਕਿਸਤਾਨ ਵਿਚਾਲੇ ਜਿਹੜੀ ਜੰਗ ਹੋਈ ਹੈ ਉਸ ਨੂੰ ਮੂਲ ਰੂਪ ਦੇ ਵਿੱਚ ਕਿਵੇਂ ਬਿਆਨਿਆ, ਸਾਡੇ ਦਰਸ਼ਕਾਂ ਨੂੰ ਦੱਸੋ।
ਦੇਖੋ ਸਰਕਾ ਜੀ, ਜਦੋਂ ਵੀ ਦੁਨੀਆ ਦੇ ਕਿਸੇ ਹਿੱਸੇ ਤੇ ਵੀ ਜੰਗ ਲੱਗਦੀ ਹੈ ਤਾਂ ਉਸ ਜੰਗ ਦੀ ਦੋਨਾਂ ਧਿਰਾਂ ਨੇ ਹੀ ਕੋਈ ਨਾ ਕੋਈ ਜਸਟੀਫਿਕੇਸ਼ਨ ਬਣਾਉਣੀ ਹੁੰਦੀ ਹੈ, ਉਹਦੀ ਵਾਜ਼ਵੀਅਤ ਜਿਹੜੀ ਹੈ ਉਹ ਸਿੱਧ ਕਰਨੀ ਹੁੰਦੀ ਹੈ।
ਜੀ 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 ਬਿਲਕੁਲ,
ਔਰ ਜੇ ਤਾਂ ਤੁਸੀਂ ਨਿਰਪੱਖ ਰਹਿ ਕੇ ਉਸ ਦਾ ਐਨਾਲਿਸਿਸ ਕਰਦੇ ਹੋ, ਭਾਵੇਂ ਉਹ ਹਿੰਦੁਸਤਾਨ ਦੀਆਂ ਫੌਜਾਂ ਕਰ ਰਹੀਆਂ ਹੋਣ, ਭਾਵੇਂ ਉਹ ਪਾਕਿਸਤਾਨ ਦੀਆਂ ਫੌਜਾਂ ਕਰ ਰਹੀਆਂ ਹੋਣ, ਤਾਂ ਜੇ ਤੁਸੀਂ ਨਿਰਪੱਖ ਉਹਦਾ ਐਨਾਲਿਸਿਸ ਕਰੋਗੇ ਤੇ ਤੁਹਾਨੂੰ ਇੱਕ ਗੱਲ ਸਮਝ ਆਏਗੀ ਕਿ ਇਹ ਜਿਹੜੀਆਂ ਜੰਗਾਂ ਨੇ ਇਹ ਆਪ ਇੱਕ ਮਸਲਾ ਆ, ਇਹ ਕਿਸੇ ਮਸਲੇ ਦਾ ਹੱਲ ਨਹੀਂ ਗਾ।
ਜੀ, ਜੀ, ਜੀ ਜੀ ਬਿਲਕੁਲ ਬਿਲਕੁਲ।
ਜਿਵੇਂ ਤੁਸੀਂ ਸਵਾਲ ਕੀਤਾ ਕਿ ਉਹਨਾਂ ਨੇ ਕਿਹੜਾ ਮੁੱਦਾ ਮੇਨ ਰੂਪ ਚ ਉਭਾਰਿਆ, ਦੇਖੋ ਮੁੱਦਾ ਤਾਂ ਮੇਨ ਰੂਪ ਵਿੱਚ ਜਿੱਦਣ ਸਾਡੇ ਤੇ ਅਟੈਕ ਹੋਇਆ, ਸ਼ਾਇਦ 21-22 ਤਰੀਕ ਸੀ ਪਹਿਲਗਾਮ ਵਾਲਾ, ਉਸ ਵਿੱਚ 26 ਲੋਕਾਂ ਦੀਆਂ, ਨਿਰਦੋਸ਼ ਲੋਕਾਂ ਦੀਆਂ ਜਾਨਾਂ ਗਈਆਂ।
ਜੀ ਜੀ, ਜੀ ਜੀ ਬਿਲਕੁਲ।
ਉਸੇ ਵੇਲੇ ਹੀ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਹੋਰਾਂ ਨੇ ਕਹਿਤਾ ਸੀ, ਕਿਉਂਕਿ ਇਹ ਅੱਤਵਾਦ ਸਪਾਂਸਰਡ ਅੱਤਵਾਦ ਹੈ ਔਰ ਜਿਹੜੀ ਧਿਰ ਇਹਨੂੰ ਸਪਾਂਸਰ ਕਰਦੀ ਹੈ ਉਹ ਸਾਡਾ ਗਵਾਂਢੀ ਮੁਲਕ ਹੈ, ਇਸ ਕਰਕੇ ਅਸੀਂ ਉਸ ਗਵਾਂਢੀ ਮੁਲਕ ਦੇ ਅੰਦਰ ਘੁਸ ਕੇ ਉਹਨਾਂ ਅੱਤਵਾਦੀਆਂ ਦੇ ਟਿਕਾਣਿਆਂ ਤੇ ਹਮਲੇ ਕਰਾਂਗੇ ਜਿੱਥੋਂ ਟ੍ਰੇਨਿੰਗ ਲੈਂਦੇ ਆ, ਜਿੱਥੇ ਉਹ ਸੇਫ ਤੇ ਸੁਰੱਖਿਅਤ ਥਾਂ ਤੇ ਰਹਿੰਦੇ ਆ।
ਜੀ, ਜੀ, ਜੀ ਜੀ।
ਦੂਸਰੇ ਬੰਨੇ ਜਿਹੜੀ ਪ੍ਰੈਸ ਕਾਨਫਰੰਸ ਸਾਡੇ ਫੌਜੀ ਮੁਖੀਆਂ ਨੇ ਕੀਤੀ ਆ, ਉਸ ਵਿੱਚ ਵੀ ਉਹਨਾਂ ਨੇ ਬੇਸਿਕਲੀ ਇਸੇ ਤਰਕ ਦੇ ਆਧਾਰ ਤੇ ਹੀ ਇਹ ਕਿਹਾ ਹੈ ਕਿ ਹਿੰਦੁਸਤਾਨ ਵਿੱਚ ਜਿਹੜਾ ਅੱਤਵਾਦ ਹੈ ਉਹ ਗੁਆਂਢੀ ਮੁਲਕ ਵੱਲੋਂ ਆਉਂਦਾ ਹੈ।
ਜੀ, ਜੀ।
ਬਹੁਤੀ ਵਾਰੀ ਜਦੋਂ ਜੰਗ ਨਹੀਂ ਹੁੰਦੀ, ਅਮਨ ਸ਼ਾਂਤੀ ਦੇ ਦਿਨਾਂ 'ਚ ਜਾਂ ਛੁੱਟ-ਪੁੱਟ ਘਟਨਾਵਾਂ ਹੁੰਦੀਆਂ ਨੇ, ਤਾਂ ਆਪਾਂ ਗੁਆਂਢੀ ਮੁਲਕ ਦਾ ਨਾਂ ਨਹੀਂ ਲੈਂਦੇ, ਗੁਆਂਢੀ ਮੁਲਕ ਕਹਿ ਕੇ ਟਾਈਮ ਸਾਰ ਲੈਂਦੇ ਹਾਂ।
ਜੀ।
ਪਰ ਜਦੋਂ ਤੁਹਾਡੀ ਸਿੱਧੀ ਸਿੱਧੀ ਜੰਗ ਲੱਗੀ ਹੋਵੇ, ਜਦੋਂ ਤੁਹਾਡੇ ਤੇ ਡਰੋਨ ਹਮਲੇ, ਮਿਜ਼ਾਈਲ ਹਮਲੇ ਇੱਕ ਦੂਸਰੇ ਦੇ ਖਿਲਾਫ ਹੋ ਰਹੇ ਹੋਣ, ਉਸ ਵੇਲੇ ਫਿਰ ਨਾਂ ਲੈਣ 'ਚ ਕੋਈ ਗੁਰੇਜ਼ ਵੀ ਨਹੀਂ ਹੁੰਦਾ।
ਜੀ।
ਸੋ ਅਸੀਂ ਨਾਂ ਲੈ ਕੇ ਕਿਹਾ, ਸਾਡੇ ਫੌਜਾਂ ਨੇ ਨਾਂ ਲੈ ਕੇ ਕਿਹਾ ਕਿ ਪਾਕਿਸਤਾਨ ਉਹਨਾਂ ਅੱਤਵਾਦੀਆਂ ਨੂੰ ਪਾਲਦਾ, ਪਾਲਣ ਤੋਂ ਬਾਅਦ ਜਿੱਥੇ ਸੈਂਸਿਟਿਵ ਜਗ੍ਹਾ ਹੁੰਦੀ ਹੈ ਉੱਥੇ ਭੇਜਦਾ, ਭੇਜਣ ਤੋਂ ਬਾਅਦ ਜੋ ਉਹਨਾਂ ਦੀ ਕਾਰਵਾਈ ਹੁੰਦੀ ਹੈ ਉਹ ਕਰਾਉਂਦੇ ਨੇ, ਤੇ ਉਸ ਦੀ ਕਾਰਵਾਈ ਨਾਲ ਹਿੰਦੁਸਤਾਨ ਦੀ ਜਿਹੜੇ ਬਸ਼ਿੰਦੇ ਆ ਉਹਨਾਂ 'ਚ ਜਿਹੜੀ ਬੇਚੈਨੀ ਫੈਲਦੀ ਹੈ, ਉਸ ਬੇਚੈਨੀ ਨਾਲ ਇੱਥੇ ਜਿਹੜਾ ਤਰੱਕੀ ਹੈ ਜਾਂ ਸਾਰਾ ਕਾਰੋਬਾਰ ਉਹ ਪ੍ਰਭਾਵਿਤ ਹੁੰਦਾ ਹੈ।
ਜੀ ਬਿਲਕੁਲ।
ਔਰ ਜੇ ਮੋਟੇ ਰੂਪ 'ਚ ਦੇਖਿਆ ਜਾਵੇ ਤਾਂ ਇਹ ਗੱਲ ਗਲਤ ਨਹੀਂ ਗੀ, ਇਹ ਬਿਲਕੁਲ ਦਰੁਸਤ ਹੈ ਵੀ ਜਦੋਂ ਵੀ ਕਿਤੇ ਅਮਨ ਸ਼ਾਂਤੀ ਨਾਲ ਘੁੰਮਣ ਗਏ ਲੋਕਾਂ ਉੱਤੇ ਅਚਾਨਕ ਇਦਾਂ ਗੋਲੀਆਂ ਚੱਲਣਗੀਆਂ ਤਾਂ ਸਵਾਲ ਤਾਂ ਫਿਰ ਖੜਾ ਹੋਏਗਾ ਹੀ ਨਾ।
ਬਿਲਕੁਲ ਬਿਲਕੁਲ।
ਹੁਣ ਜਿੱਦਾਂ ਸਰਬ ਪਾਰਟੀ ਮੀਟਿੰਗ ਦੇ ਵਿੱਚ ਦੇਸ਼ ਦੇ ਹੁਕਮਰਾਨ ਧਿਰਾਂ ਨੂੰ ਇਹ ਗੱਲ ਕਹਿਣੀ ਪਈ ਕਿ ਸਾਡੀ ਵੀ ਕਿਤੇ ਚੂਕ ਹੋ ਗਈ ਹੈ ਕਿ ਅਸੀਂ ਉੱਥੇ ਪਹਿਲਗਾਮ ਦੇ ਵਿੱਚ ਉਹ ਸੁਰੱਖਿਆ ਨਹੀਂ ਮੁਹੱਈਆ ਕਰ ਸਕੇ। ਹੁਣ ਇਹ ਗੱਲ, ਇਹ ਚਲੋ ਇਹ ਵੱਡੀ ਗੱਲ ਹੈ, ਸਰਕਾਰ ਨੇ ਆਪਣੀ ਗਲਤੀ ਮੰਨੀ ਹੈ, ਪਰ ਕੀ ਇਦਾਂ ਸੰਭਵ ਹੈਗਾ ਕਿ 140 ਕਰੋੜ ਆਬਾਦੀ ਨੂੰ ਹਰ ਥਾਂ ਤੇ ਜਿਹੜੀ ਫੌਜ ਦੀ ਸੁਰੱਖਿਆ ਅਧੀਨ ਹੀ ਰੱਖਿਆ ਜਾਵੇ? ਇਹ ਵੀ ਸੰਭਵ ਨਹੀਂ। ਸੋ ਇਸ ਲਈ ਸਾਡੇ ਦੇਸ਼ ਦਾ ਜਿਹੜਾ ਤਰਕ ਹੈ ਉਹ ਬੜਾ ਸਟਰੋਂਗ ਹੈ ਕਿ ਅਸੀਂ ਅੱਤਵਾਦ ਤੇ ਹਮਲਾ ਕੀਤਾ ਹੈ ਔਰ ਅੱਤਵਾਦ ਕਿਸੇ ਵੀ ਕੀਮਤ ਤੇ ਜਿਹੜਾ ਬਰਦਾਸ਼ਤ ਨਹੀਂ ਕੀਤਾ ਜਾਏਗਾ। ਸਾਡੀ ਫੌਜ ਨੇ ਇਹਦੀ ਡਿਟੇਲ 'ਚ ਜਾਂਦਿਆਂ ਗੱਲ ਕਹੀ ਹੈ ਕਿ ਅਸੀਂ ਪਹਿਲੇ ਦਿਨ ਜਿੱਦਣ ਅਸੀਂ ਸਟ੍ਰਾਈਕ ਕੀਤੀ ਹੈ ਉਹਦੇ ਵਿੱਚ ਅਸੀਂ ਅੱਤਵਾਦੀਆਂ ਦੇ ਟਿਕਾਣੇ ਤਬਾਹ ਕੀਤੇ ਨੇ, ਜਿਹਦੇ ਵਿੱਚ ਲਗਭਗ 100 ਦੇ ਕਰੀਬ ਅੱਤਵਾਦੀ ਮਾਰੇ ਗਏ ਨੇ, ਜੋ ਭਾਰਤੀ ਮਤਲਬ ਜਿਹੜੀ ਡਾਟਾ ਬੇਸ ਦੇ ਮੁਤਾਬਕ, ਤੇ 40 ਦੇ ਕਰੀਬ ਫੌਜੀ ਮਾਰੇ ਗਏ ਨੇ। ਹੁਣ ਜੇ ਦੂਸਰੇ ਬੰਨੇ ਪਾਕਿਸਤਾਨੀ ਮੀਡੀਆ ਦਾ ਸੁਣੀਏ ਤੇ ਉਹ ਇਸ ਗੱਲ ਨੂੰ ਮੰਨਣ ਨੂੰ ਤਿਆਰ ਨਹੀਂਗਾ। ਉਹ ਕਹਿੰਦਾ ਕਿ ਨਿਰਦੋਸ਼ ਲੋਕ ਮਾਰੇ ਗਏ ਨੇ ਔਰ ਨਿਰਦੋਸ਼ ਲੋਕਾਂ ਦੇ ਜਿਹੜੇ ਥਾਂ ਨੇ ਉੱਥੇ ਅਟੈਕ ਕੀਤਾ ਗਿਆ। ਪਰ ਇੱਕ ਗੱਲ ਦਾ ਜਵਾਬ ਜਿਹੜਾ ਆ ਉਹ ਮਨੁੱਖਤਾ ਦੀ ਕਟਹਿਰੇ ਵਿੱਚ ਦੇਣਾ ਹੀ ਪੈਣਾ ਹੈ ਕਿ ਜਿੱਦਣ ਪਾਕਿਸਤਾਨ ਵਿੱਚ ਮਰੇ ਲੋਕ ਜਿਹੜੇ ਸਾਡੀ ਅਟੈਕ ਦੇ ਨਾਲ ਮਰੇ ਆ, ਉਹਨਾਂ ਨੂੰ ਸਪੁਰਦੇ ਖਾਕ ਕੀਤਾ ਜਾ ਰਿਹਾ ਸੀ, ਉਹਨਾਂ ਦੀਆਂ ਅੰਤਮ ਰਸਮਾਂ ਨਿਭਾਈਆਂ ਜਾ ਰਹੀਆਂ ਸੀ, ਤਾਂ ਆਖਰੀ ਵੇਲੇ ਦਾ ਕਲਮਾ ਜਿਹੜਾ ਆ ਉਹ ਇੰਟਰਨੈਸ਼ਨਲ ਟੈਰਰਿਸਟ ਕਿਉਂ ਪੜ੍ਹ ਰਿਹਾ ਸੀ? ਤੇ ਜਦੋਂ ਇੰਟਰਨੈਸ਼ਨਲ ਟੈਰਰਿਸਟ ਉਹ ਕਲਮਾ ਪੜ੍ਹ ਰਿਹਾ ਆ, ਉਸ ਵੇਲੇ ਮਗਰ ਫੌਜਾਂ ਦੇ ਉੱਚ ਅਧਿਕਾਰੀ ਕਿਉਂ ਖੜੇ ਨੇ? ਇਹ ਕੁਝ ਸਵਾਲ ਤਾਂ ਜਿਹੜੇ ਨੇ ਉਹ ਖੜੇ ਹੋਣਗੇ। ਸੋ ਇਹ ਸਵਾਲ ਤੇ ਫੈਲਾਈ ਜਾ ਰਹੀ ਜਿਹੜੀ ਧੁੰਦ ਹੈ, ਭਾਵੇਂ ਉਹ ਭਾਰਤੀ ਮੀਡੀਆ ਨੇ ਵੀ ਘੱਟ ਨਹੀਂ ਫੈਲਾਈ, ਭਾਰਤੀ ਮੀਡੀਆ ਨੇ ਵੀ ਬਾ ਕਮਾਲ ਧੁੰਦ ਫੈਲਾਈ ਹੈ, ਪਾਕਿਸਤਾਨ ਮੀਡੀਆ ਨੇ ਵੀ ਬਾ ਕਮਾਲ ਧੁੰਦ ਫੈਲਾਈ ਹੈ। ਸੋ ਉਸ ਧੁੰਦ ਦੀ ਗਰਦਿਸ਼ ਦੇ ਵਿੱਚ ਜਿਹੜੀ ਫੌਜੀ ਸੈਨਾਵਾਂ ਦੇ ਅਧਿਕਾਰੀਆਂ ਵੱਲੋਂ ਕੀਤੀ ਗਈ ਪ੍ਰੈਸ ਕਾਨਫਰੰਸ ਹੈ, ਉਹਦਾ ਮੈਂ ਸਮਝਦਾ ਹਾਂ ਉਹਦੀ ਵਾਜਬੀਅਤ ਹੈ, ਉਹਦੀ ਉਹ ਸਹੀ ਹੈ ਕਿ ਲੋਕਾਂ ਤੱਕ ਗੱਲ ਕਿਵੇਂ ਜਾਵੇ ਔਰ ਸਹੀ ਗੱਲ ਕਿਵੇਂ ਜਾਵੇ।
ਜੀ ਸਰ, ਸਾਡੇ ਦਰਸ਼ਕਾਂ ਨੂੰ ਦੱਸੋ ਕਿ ਬੀਤੀ ਰਾਤ 8 ਵਜੇ ਦੇ ਕਰੀਬ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਨੇ ਇੱਕ ਪੀਸੀ ਕੀਤੀ ਹੈ, ਜਿਸ ਦੇ ਵਿੱਚ ਉਹਨਾਂ ਨੇ ਕੌਮ ਦੇ ਨਾਮ ਸੰਬੰਧੀ, ਲੜਾਈ ਸੰਬੰਧੀ ਕਿਹੜੇ ਜਿਹੜੇ ਮੁੱਦੇ ਨੇ ਉਹ ਉਭਾਰੇ ਨੇ?
ਸਰਕਾ ਜੀ, ਮੈਨੂੰ ਲੱਗਦਾ ਕਿ ਸ਼ਾਇਦ ਪੀਸੀ ਨਹੀਂ ਗੀ, ਉਹ ਇੱਕ ਉਹਨਾਂ ਦਾ ਕੌਮ ਦੇ ਨਾਲ ਸੰਦੇਸ਼ ਸੀਗਾ, ਕੋਈ ਕਾਨਫਰੰਸ ਨਹੀਂ ਸੀ, ਪ੍ਰੈਸ ਕਾਨਫਰੰਸ ਨਹੀਂ ਸੀਗੀ।
ਜੀ ਜੀ
ਹੋ ਸਕਦਾ ਮੈਂ ਗਲਤ ਵੀ ਹੋਵਾਂ, ਕਿਉਂਕਿ ਅਕਸਰ ਉਹ ਪ੍ਰੈਸ ਕਾਨਫਰੰਸ ਨਹੀਂ ਕਰਦੇ ਹੁੰਦੇ। ਜਿਹੜੀ ਉਹਨਾਂ ਨੇ ਇਹ ਕੌਮ ਦੇ ਨਾਲ ਸੰਬੋਧਨ ਕੀਤਾ, ਉਹਦੇ ਚ ਕੁਝ ਨੁਕਤੇ ਉਹਨਾਂ ਨੇ ਉਭਾਰੇ। ਉਹਦੇ ਵਿੱਚ ਇੱਕ ਤਾਂ ਪਹਿਲਗਾਮ ਨੂੰ ਉਹਨਾਂ ਨੇ ਇਸ ਘਟਨਾ, ਇਸ ਜੰਗ ਦੀ ਮੂਲ ਚੂਲ ਵਜੋਂ ਆਇਡੈਂਟੀਫਾਈ ਕੀਤਾ ਕਿ ਪਹਿਲਗਾਮ ਵਿੱਚ ਜੇ ਘਟਨਾ ਨਹੀਂ ਹੁੰਦੀ ਸੀ ਤੇ ਇਹ ਜੰਗ ਨਹੀਂ ਸੀ ਹੋਣੀ। ਇੱਕ ਗੱਲ ਹੈ ਨਾ, ਇਹਦਾ ਮਤਲਬ ਇਹ ਹੈ ਵੀ ਦੁਨੀਆ ਭਰ ਦੇ ਵਿੱਚ ਇੱਕ ਗੱਲ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਦੁਆਰਾ ਚੱਲ ਗਈ ਹੈ ਕਿ ਹਿੰਦੁਸਤਾਨ ਦੀ ਅੱਤਵਾਦ ਨੂੰ ਲੈ ਕੇ ਟੋਲਰੈਂਸ ਪਾਵਰ ਜਿਹੜੀ ਆ ਘਟ ਘਟ ਕੇ ਜ਼ੀਰੋ ਤੇ ਪਹੁੰਚ ਗਈ ਆ ਤੇ ਹੁਣ ਇਹ ਜੰਗ ਉਦੋਂ ਹੋ ਸਕਦੀ ਹੈ ਜਦੋਂ ਕੋਈ ਅੱਤਵਾਦੀ ਹਮਲਾ ਹੋਏਗਾ। ਦੂਸਰਾ, ਉਹਨਾਂ ਨੇ ਆਪਰੇਸ਼ਨ ਸੰਧੂਰ ਬਾਰੇ ਗੱਲ ਕਹੀ ਹੈ। ਉਹਨਾਂ ਨੇ ਕਿਹਾ ਕਿ ਜਦੋਂ ਸਾਡੀਆਂ ਬੇਟੀਆਂ ਦੇ ਮਾਂਗ 'ਚ ਪਏ ਸੰਧੂਰ ਨੂੰ ਕੋਈ ਪੂੰਝਣ ਦੀ ਕੋਸ਼ਿਸ਼ ਕਰੇਗਾ ਤੇ ਫਿਰ ਆਪਰੇਸ਼ਨ ਸੰਧੂਰ ਜਾਂ ਆਪਰੇਸ਼ਨ ਸੰਧੂਰ ਵਰਗੇ ਜਿਹੜੇ ਆਪਰੇਸ਼ਨ ਨੇ ਉਹ ਹੋਣਗੇ। ਇਹਦਾ ਮਤਲਬ ਇਹ ਹੈ ਕਿ ਅਸੀਂ ਇਹ ਗੱਲ ਬਰਦਾਸ਼ਤ ਨਹੀਂ ਕਰਾਂਗੇ ਕਿ ਸਾਡੀਆਂ ਧੀਆਂ ਦੇ ਮਾਂਗ 'ਚ ਪਏ ਸੰਧੂਰ ਨੂੰ ਕੋਈ ਪੂੰਝ ਕੇ ਗਾਂਹ ਜਾਵੇ। ਇੱਥੋਂ ਇੱਕ ਗੱਲ ਦੇਸ਼ ਦੇ ਪ੍ਰਧਾਨ ਮੰਤਰੀ ਨੇ ਬੜੀ ਸਿੱਧੀ ਕਹੀ ਹੈ ਕਿ ਇਹ ਜਿਹੜੀ ਮੌਤ ਹੈ ਨਾ, ਇਹ ਮੌਤ ਹੁਣ ਬਰਦਾਸ਼ਤ ਨਹੀਂ ਜੇ ਹੋਣੀ। ਠੀਕ ਹੈ ਜੀ। ਤੀਸਰਾ ਹੈ ਸੀਜ਼ ਫਾਇਰ। ਸੀਜ਼ ਫਾਇਰ ਬਾਰੇ ਉਹਨਾਂ ਨੇ ਜਿਹੜੀਆਂ ਗੱਲਾਂ ਕੀਤੀਆਂ, ਉਹ ਬੜੀਆਂ ਬਾਕਮਾਲ ਨੇ। ਉਹਨਾਂ ਨੇ ਕਿਹਾ ਕਿ ਸਾਨੂੰ ਜਦੋਂ ਸਾਡੇ ਨਾਲ ਉਹਨਾਂ ਦਾ ਯੁੱਧ ਹੁੰਦਾ ਹੈ ਤਾਂ ਇੱਕ ਟੈਲੀਫੋਨ ਅਧਿਕਾਰਤ ਤੌਰ ਤੇ ਆਉਂਦਾ ਹੈ। ਉਸ ਟੈਲੀਫੋਨ 'ਚ ਸਾਨੂੰ ਅਪੀਲ ਕੀਤੀ ਜਾਂਦੀ ਹੈ ਕਿ ਇਸ ਯੁੱਧ 'ਚੋਂ ਨਿਕਲਣਾ ਕੋਈ ਨਹੀਂ, ਯੁੱਧਬੰਦੀ ਵੱਲ ਨੂੰ ਵਧੀਏ। ਪ੍ਰਧਾਨ ਮੰਤਰੀ ਹੋਰਾਂ ਨੇ ਇਹ ਬੜਾ ਸਪਸ਼ਟ ਕਿਹਾ ਕਿ ਜਦੋਂ ਪਾਕਿਸਤਾਨ ਦੇ ਉੱਪਰ ਏਡੇ ਤਿੱਖੇ ਸਾਡੇ ਅਟੈਕ ਹੋਣੇ ਸ਼ੁਰੂ ਹੁੰਦੇ ਆ ਤਾਂ ਉਸ ਵੇਲੇ ਪਾਕਿਸਤਾਨ ਨੇ ਦੁਨੀਆ ਭਰ ਦੀਆਂ ਜਿਹੜੀਆਂ ਸ਼ਕਤੀਆਂ ਆ ਉਹਨਾਂ ਨੂੰ ਅਪੀਲ ਕੀਤੀ ਕਿ ਸੀਜ਼ ਫਾਇਰ ਕਰਵਾਇਆ ਜਾਵੇ। ਵੀ ਸੀਜ਼ ਫਾਇਰ ਦੀ ਜਿਹੜੀ ਪਹਿਲ ਕਦਮੀ ਹੈ ਉਹ ਪਾਕਿਸਤਾਨ ਵੱਲੋਂ ਹੋਈ ਹੈ। ਸੋ ਦੇਸ਼ ਦੇ ਪ੍ਰਧਾਨ ਮੰਤਰੀ ਸ਼ਾਇਦ ਇਹ ਕਹਿਣਾ ਚਾਹੁੰਦੇ ਨੇ ਵੀ ਅਸੀਂ ਅਜੇ ਸੀਜ਼ ਫਾਇਰ ਕਰਨ ਦੇ ਮੂਡ 'ਚ ਨਹੀਂ ਸੀਗੇ, ਇਹ ਸੀਜ਼ ਫਾਇਰ ਉਧਰੋਂ ਆਇਆ ਤੇ ਉਧਰੋਂ ਅਸੀਂ ਤਾਂ ਕੀਤਾ। ਵੈਸੇ ਮੈਂ ਸਮਝਦਾ ਵੀ ਜੰਗ ਦੇ ਵਿੱਚ ਸੀਜ਼ ਫਾਇਰ ਬਣਿਆ ਹੀ ਹੈ।
ਇਹ ਜੰਗ ਦੇ ਇਤਿਹਾਸ ਤੋਂ ਲੈ ਕੇ ਹੁਣ ਤੱਕ ਸੀਜ਼ਫਾਇਰ ਦਾ ਇੱਕ ਮਾਇਨਾ ਹੈ ਤੇ ਸੀਜ਼ਫਾਇਰ ਦੇ ਨਿਯਮਾਂ ਦੀ ਪਾਲਣਾ ਜਿਹੜੀ ਹੈ, ਉਹ ਲੋਕ ਕਰਦੇ ਆਏ ਨੇ ਤੇ ਅਵਗਿਆ ਵੀ ਹੁੰਦੀ ਆਈ ਹੈ। ਇਹ ਵੀ ਜੰਗ ਦਾ ਹੀ ਇੱਕ ਹਿੱਸਾ ਹੈ। ਤੇ ਅੰਗਰੇਜ਼ੀ ਦਾ ਇੱਕ ਮੁਹਾਵਰਾ ਹੈ ਜਿਹਦਾ ਪੰਜਾਬੀ ਚ ਅਨੁਵਾਦ ਇਹ ਹੈ, ਪਿਆਰ ਤੇ ਲੜਾਈ 'ਚ ਸਭ ਕੁਝ ਚੱਲਦਾ, ਉਹ ਇਹੋ ਹੀ ਹੈ। ਵੀ ਉਹ ਇਹਦਾ ਮਤਲਬ ਇਹ ਹੈ ਵੀ ਉਹ ਜਿਹੜੀ ਸੀਜ਼ਫਾਇਰ ਪਾਕਿਸਤਾਨ ਨੇ ਮੰਗੀ ਹੈ, ਇਹਦਾ ਮਤਲਬ ਇਹ ਆ ਵੀ ਉਹ ਸੀਜ਼ਫਾਇਰ ਵੀ ਉਹਦੀ ਲੜਾਈ ਦਾ ਇੱਕ ਹਿੱਸਾ ਹੈ। ਹੋ ਸਕਦਾ ਹੈ ਉਹਨੂੰ ਕੋਈ ਸਮਾਂ ਚਾਹੀਦਾ ਹੋਵੇ, ਹੋ ਸਕਦਾ ਹੈ ਉਹਨੇ ਕੁਝ ਹਥਿਆਰ ਖਰੀਦਣੇ ਹੋਣ, ਹੋ ਸਕਦਾ ਉਹਦੇ ਹਥਿਆਰ ਪਹੁੰਚ ਰਹੇ ਹੋਣ, ਹੋ ਸਕਦਾ ਹੈ ਕੋਈ ਏਡੀ ਵੱਡੀ ਇੰਜਰੀ ਹੋ ਗਈ ਹੋਵੇ ਜਿਹਨੂੰ ਉਹਨਾਂ ਮੈਨੇਜ ਕਰਨਾ ਹੋਵੇ, ਹੋ ਸਕਦਾ ਹੈ ਦੇਸ਼ ਵਿੱਚ ਕੋਈ ਬਗਾਵਤ ਉੱਠ ਰਹੀ ਹੋਵੇ, ਉਹਦਾ ਕਰਨਾ। ਸੋ ਕੀ ਹੋ ਰਿਹਾ ਹੈ, ਉਹਦੇ ਲਈ ਸੀਜ਼ਫਾਇਰ ਵੀ ਇੱਕ ਹਥਿਆਰ ਹੈ। ਸੋ ਮੈਂ ਇਹਨੂੰ ਹਥਿਆਰ ਦੇ ਤੌਰ ਤੇ ਦੇਖਦਾ, ਤਾਂ ਇਹਨੂੰ ਦੇਸ਼ ਦੇ ਪ੍ਰਧਾਨ ਮੰਤਰੀ ਹੋਰਾਂ ਨੇ ਵੀ ਕਿਹਾ ਹੈ ਕਿ ਸੀਜ਼ਫਾਇਰ ਪਾਕਿਸਤਾਨ ਵੱਲੋਂ ਆਇਆ ਤੇ ਅਸੀਂ ਉਹਨੂੰ ਆਨਰ ਕੀਤਾ। ਅਸੀਂ 2 ਦਿਨ ਸੀਜ਼ਫਾਇਰ ਵਾਲੇ ਦਿਨ ਕੁਝ ਨਹੀਂ ਕੀਤਾ। ਨਾਲ ਦੀ ਨਾਲ ਇੱਥੇ ਮੈਂ ਇੱਕ ਗੱਲ ਇਹ ਵੀ ਕਹਿਣੀ ਚਾਹੁੰਦਾ ਕਿ ਸੀਜ਼ਫਾਇਰ ਦਾ ਉਲੰਘਣ ਵੀ ਹੋਇਆ। ਜੇ ਸੀਜ਼ਫਾਇਰ ਦੀ ਡਿਮਾਂਡ ਪਾਕਿਸਤਾਨ ਵੱਲੋਂ ਆਈ ਹੈ ਤੇ ਸੀਜ਼ਫਾਇਰ ਦਾ ਉਲੰਘਣ ਵੀ ਪਾਕਿਸਤਾਨ ਵੱਲੋਂ ਹੀ ਹੋਇਆ। ਇਹ ਗੱਲ ਮੈਂ ਆਪਣੇ ਕੋਲੋਂ ਆਪਣੇ ਦਰਸ਼ਕਾਂ ਨੂੰ ਦੱਸਣੀ ਚਾਹੁੰਦਾ।
ਜੀ ਸਰ।
ਹਾਂਜੀ।
ਸਰ, ਸਾਡੇ ਦਰਸ਼ਕਾਂ ਨੂੰ ਦੱਸੋ ਕਿ ਵਿੱਚ ਹੀ ਟੋਕਤਾ ਸਰ ਤੁਹਾਨੂੰ ਮੈਂ।
ਕੋਈ ਗੱਲ ਨਹੀਂ, ਕੋਈ ਨਹੀਂ, ਕੋਈ ਗੱਲ।
ਸਰ, ਸਾਡੇ ਦਰਸ਼ਕਾਂ ਨੂੰ ਦੱਸੋ ਕਿ ਦੇਸ਼ ਦੇ ਪ੍ਰਧਾਨ ਮੰਤਰੀ ਨੇ ਇੰਡਸ ਵਾਟਰ ਟ੍ਰੀਟੀ ਤੇ ਪੀਓਕੇ ਨੂੰ ਲੈ ਕੇ ਕੀ ਕਿਹਾ ਹੈ?
ਹਾਂਜੀ, ਉਹਨਾਂ ਨੇ ਬੜਾ ਸਪਸ਼ਟ ਕਿਹਾ ਕਿ ਹੁਣ ਜਦੋਂ ਵੀ ਸਾਡੇ ਨਾਲ ਗੱਲ ਹੋਏਗੀ ਤੇ ਗੱਲਬਾਤ ਦਾ ਮੁੱਦਾ ਜਿਹੜਾ ਅੱਤਵਾਦ ਹੋਏਗਾ, ਵੀ ਅੱਤਵਾਦ ਖਤਮ ਕਰਨਾ ਕਿ ਨਹੀਂ ਕਰਨਾ। ਦੇਸ਼ ਦੇ ਪ੍ਰਧਾਨ ਮੰਤਰੀ ਨੇ ਬੜੀ ਸਖਤੀ ਨਾਲ ਇਸ ਗੱਲ ਦਾ ਨੋਟਿਸ ਲਿਆ ਕਿ ਭਾਵੇਂ ਉਹ 9/11 ਦੀਆਂ ਘਟਨਾਵਾਂ ਹੋਣ, ਭਾਵੇਂ ਉਹ ਲੰਡਨ 'ਚ ਹੋਇਆ ਹਮਲਾ ਹੋਵੇ, ਭਾਵੇਂ ਦੇਸ਼ ਦੀ ਪਾਰਲੀਮੈਂਟ ਤੇ ਕੀਤਾ ਗਿਆ ਹਮਲਾ ਹੋਵੇ, ਭਾਵੇਂ ਬੰਬਈ 'ਚ ਕੀਤਾ ਗਿਆ ਹਮਲਾ ਹੋਵੇ, ਇਹਨਾਂ ਸਾਰੇ ਹਮਲਿਆਂ ਦੀਆਂ ਜੜ੍ਹਾਂ ਜਿਹੜੀਆਂ ਨੇ ਉਹ ਪਾਕਿਸਤਾਨ ਦੇ ਵਿੱਚ ਜਾਂਦੀਆਂ ਨੇ। ਸੋ ਜਿੱਥੇ ਜੜ ਲੱਗੀ ਹੈ, ਅਸੀਂ ਅਟੈਕ ਉੱਥੇ ਕੀਤਾ ਔਰ ਉਸ ਅਟੈਕ ਵਿੱਚ ਅਸੀਂ 100 ਦੇ ਕਰੀਬ ਮਿਲੀਟੈਂਟ ਜਿਹੜੇ ਨੇ ਮਾਰੇ ਨੇ।
ਮਾਰੇ ਨੇ।
ਸੋ ਇੱਕ ਗੱਲ ਤਾਂ ਉਹਨਾਂ ਨੇ ਇਹ ਕਹੀ ਹੈ ਕਿ ਗੱਲਬਾਤ ਮਿਲੀਟੈਂਟ ਨੂੰ ਆਧਾਰ ਬਣਾ ਕੇ ਹੋਏਗੀ। ਦੂਸਰਾ ਉਹਨਾਂ ਨੇ ਕਿਹਾ ਕਿ ਜਿਹੜਾ ਅੱਤਵਾਦ ਹੈ ਉਹਦਾ ਜਵਾਬ ਆਉਣ ਵਾਲੇ ਦਿਨਾਂ 'ਚ ਵੀ ਜਿਹੜਾ ਅੱਤਵਾਦ ਹੈ ਉਹਦਾ ਜਵਾਬ ਜੰਗ ਰਾਹੀਂ ਹੀ ਦਿੱਤਾ ਜਾਏਗਾ। ਜੇ ਤੁਹਾਡੇ ਵੱਲੋਂ ਅੱਤਵਾਦੀ ਆਉਣਗੇ ਤਾਂ ਤੁਸੀਂ ਆਉਣ ਵਾਲੇ ਦਿਨਾਂ 'ਚ ਵੀ ਅਜਿਹੀਆਂ ਜਿਹੜੀਆਂ ਜੰਗਾਂ ਨੇ ਉਹਨੂੰ ਫੇਸ ਕਰਨ ਲਈ ਤਿਆਰ ਰਹਿਣਾ। ਉਹਨਾਂ ਨੇ ਕਿਹਾ ਕਿ ਸਾਨੂੰ ਨਿਊਕਲੀਅਰ ਜਿਹੜੀ ਵਾਰ ਹੈ ਉਹਦਾ ਥ੍ਰੈਟ ਦੇ ਕੇ ਸਾਨੂੰ ਬਲੈਕਮੇਲ ਨਾ ਕਰੋ। ਸਾਨੂੰ ਤੁਹਾਡੀ ਨਿਊਕਲੀਅਰ ਐਨਰਜੀ ਤੇ ਤੁਹਾਡੇ ਦੇ ਬੰਬ ਤੇ ਕੋਈ ਵੀ ਸ਼ੱਕ ਨਹੀਂਗਾ। ਤੁਸੀਂ ਜੇ ਚਲਾਉਣਾ ਤੇ ਇਹ ਵੀ ਚਲਾ ਕੇ ਪਰਖ ਕੇ ਦੇਖ ਲਿਓ ਵੀ ਅਸੀਂ ਤੁਹਾਡੀ ਇਸ ਬਲੈਕਮੇਲਿੰਗ ਵਿੱਚ ਨਹੀਂ ਆਉਣ ਵਾਲੇ।
ਨਾਲ ਦੀ ਨਾਲ ਉਹਨਾਂ ਨੇ ਜਿਹੜੀ ਬੜੀ ਸਪਸ਼ਟ ਗੱਲ ਕੀਤੀ, ਉਹ ਇਹ ਕੀਤੀ ਹੈ ਕਿ ਅੱਤਵਾਦ ਤੇ ਅੱਤਵਾਦ ਨੂੰ ਪਾਲਣ ਵਾਲੇ, ਇਹ ਜਿਹੜੀਆਂ ਦੋਨੇ ਧਿਰਾਂ ਆ, ਸਾਡੇ ਲਈ ਵੱਖ-ਵੱਖ ਨਹੀਂ ਗੀਆਂ। ਇਹ ਗੱਲ ਬਿਲਕੁਲ ਦਰੁਸਤ ਹੈ ਕਿ ਪਾਕਿਸਤਾਨ ਦੇ ਵਿੱਚ ਜਿਹੜੀ ਪਾਵਰ ਹੈ, ਉਹ ਪੋਲੀਟੀਕਲ ਲੋਕਾਂ ਕੋਲ, ਜਿੱਤੇ ਹੋਏ ਲੋਕਾਂ ਕੋਲ ਨਹੀਂ, ਨੰਬਰ 1। ਨੰਬਰ 2, ਪਾਵਰ ਦਾ ਸੈਂਟਰ ਜਿਹੜਾ ਆ, ਉਹ ਕੱਲੀ ਫੌਜ ਕੋਲ ਵੀ ਨਹੀਂ। ਨੰਬਰ 3, ਉੱਥੇ ਵੱਖ-ਵੱਖ ਦੇਸ਼ਾਂ ਵਿੱਚ ਅੱਤਵਾਦੀ ਸਰਗਰਮੀਆਂ ਚਲਾਉਣ ਵਾਲੇ ਅੱਤਵਾਦੀ ਸੰਗਠਨਾਂ ਨੂੰ ਪਨਾਹ ਮਿਲਦੀ ਹੈ ਤੇ ਉਹ ਫੌਜ ਨਾਲ ਵਰ ਮੇਚ ਕੇ ਚੱਲਦੇ ਨੇ। ਇਹ ਗੱਲ ਦੁਨੀਆ ਭਰ ਦੇ ਲੋਕ ਜਾਣਦੇ ਨੇ ਕਿ ਦੁਨੀਆ ਭਰ ਦੇ ਵਿੱਚ ਲੋੜੀਂਦੇ ਵੱਡੇ ਮਿਲੀਟੈਂਟ ਪਾਕਿਸਤਾਨ ਵਿੱਚ ਕਿੱਦਾਂ ਆਜ਼ਾਦ ਫਿਰਦੇ ਨੇ। ਅਮਰੀਕਾ ਨੇ ਓਬਾਮਾ ਨੂੰ ਕਿੱਥੋਂ ਮਾਰਿਆ? ਪਾਕਿਸਤਾਨ 'ਚ ਬੈਠਾ ਹੋਇਆ ਸੀ। ਸੋ ਕਹਿਣ ਦਾ ਮਤਲਬ ਹੈ ਕਿ ਦੁਨੀਆ ਭਰ ਪਾਕਿਸਤਾਨ ਨੂੰ ਇੱਕ ਟੈਰਰਿਸਟ ਦੇਸ਼ ਦੇ ਤੌਰ ਤੇ ਮਤਲਬ ਆਇਡੈਂਟੀਫਾਈ ਕਰ ਚੁੱਕਾ ਹੈ। ਸੋ ਦੇਸ਼ ਦੇ ਪ੍ਰਧਾਨ ਮੰਤਰੀ ਨੇ ਬੜਾ ਸਪਸ਼ਟ ਕਿਹਾ ਵੀ ਟੈਰਰ ਔਰ ਟਾਕ ਬਰਾਬਰ ਨਹੀਂ ਚੱਲਣਗੀਆਂ। ਜੇ ਟੈਰਰਿਸਟ ਚੱਲਣਗੇ ਤਾਂ ਫਿਰ ਗੱਲਬਾਤ ਨਹੀਂ ਚੱਲਣਗੀ, ਵੀ ਤੁਹਾਨੂੰ ਆਪਣੇ ਟੈਰਰਿਸਟਾਂ ਦਾ ਮੂੰਹ ਜਿਹੜਾ ਹੈ ਉਹ ਮੋੜਨਾ ਪਏਗਾ। ਜੇ ਹਿੰਦੁਸਤਾਨ 'ਚ ਟੈਰਰਿਸਟ ਆਉਣਗੇ ਤੇ ਫਿਰ ਅਸੀਂ ਤੁਹਾਡੀ ਕਿਸੇ ਗੱਲ ਦਾ ਵੀ ਜਵਾਬ ਜਿਹੜਾ ਇਦਾਂ ਗੋਲੀਬਾਰੀ ਦੇ ਨਾਲ ਦੇਵਾਂਗੇ। ਸਵਾਲ ਜਿਹੜਾ ਤੁਸੀਂ ਕੀਤਾ ਕਿ ਪੀਓਕੇ ਤੇ ਨਾਲ ਹੀ ਇੰਡਸ ਵਾਟਰ ਟ੍ਰੀਟੀ ਜਿਹੜੀ ਹੈ, ਉਹਨਾਂ ਨੇ ਕਿਹਾ ਕਿ ਸਾਡਾ ਮੁੱਦਾ ਅਗਲਾ ਜਿਹੜਾ ਹੈ, ਉਹ ਪਾਕਿਸਤਾਨ ਆਕੂਪਾਈਡ ਕਸ਼ਮੀਰ ਜਿਹੜਾ ਹੈ, ਉਹ ਵਾਪਸ ਲੈਣਾ ਹੈ। ਉਹ ਕਿਉਂਕਿ ਕਸ਼ਮੀਰ ਦੇ ਰਾਜੇ ਨੇ ਕਸ਼ਮੀਰ ਦਾ ਸਮਝੌਤਾ ਹਿੰਦੁਸਤਾਨ ਨਾਲ ਕੀਤਾ ਸੀ ਔਰ 1947 ਚ ਜਦੋਂ ਸਾਡਾ ਦੇਸ਼ ਆਜ਼ਾਦ ਹੋਇਆ, ਉਸੇ ਵੇਲੇ ਕਸ਼ਮੀਰ ਦੇ ਕਬਾਇਲੀ ਲੋਕਾਂ ਨੇ ਕਸ਼ਮੀਰ ਤੇ ਹਮਲਾ ਕਰਕੇ ਕਸ਼ਮੀਰ ਦਾ ਕੁਝ ਹਿੱਸਾ ਹਥਿਆ ਲਿਆ। ਜਦੋਂ ਉਹਨੇ ਰਾਜੇ ਹਰੀ ਸਿੰਘ ਨੇ ਸਾਡੇ ਨਾਲ ਸਮਝੌਤਾ ਕੀਤਾ, ਉਦੋਂ ਤੱਕ ਕਸ਼ਮੀਰ ਆਕੂਪਾਈਡ ਜਿਹੜਾ ਪਾਕ ਆਕੂਪਾਈਡ ਕਸ਼ਮੀਰ ਹੈ, ਉਹ ਉਹਨਾਂ ਦੇ ਕਬਜ਼ੇ 'ਚ ਜਾ ਚੁੱਕਾ ਸੀ। ਇਹ ਲੜਾਈ 1949 ਤੱਕ ਚੱਲਦੀ ਰਹੀ। ਇਸ ਲੜਾਈ ਤੋਂ ਬਾਅਦ ਪਾਕਿਸਤਾਨ ਕਦੀ ਵੀ ਚੈਨ ਨਾਲ ਭਾਰਤ ਨੂੰ ਬੈਠਣ ਨਹੀਂ ਦਿੰਦਾ ਔਰ ਉੱਥੋਂ ਦੀ ਘੁਸਪੈਠ ਕਰਕੇ ਆਨੇ ਬਹਾਨੇ ਰਾਹੇ ਬਗਾਹੇ ਹਿੰਦੁਸਤਾਨ ਦੀਆਂ ਜਿਹੜੀਆਂ ਅਮਨ ਸ਼ਾਂਤੀ ਆ, ਉਹਨੂੰ ਭੰਗ ਕਰਦਾ ਰਿਹਾ। ਸੋ ਦੇਸ਼ ਦੇ ਪ੍ਰਧਾਨ ਮੰਤਰੀ ਨੇ ਬੜਾ ਸਪਸ਼ਟ ਕਿਹਾ ਕਿ ਤੁਹਾਨੂੰ ਪਾਕ ਆਕੂਪਾਈਡ ਕਸ਼ਮੀਰ ਜਿਹੜਾ ਛੱਡਣਾ ਪਏਗਾ। ਆਉਣ ਵਾਲੀ ਗੱਲ ਇਹਦੇ ਤੇ ਹੋਏਗੀ। ਉਹਦੇ ਵਿੱਚ ਜਿਹੜੀ ਇੰਡਸ ਵਾਟਰ ਟ੍ਰੀਟੀ ਹੈ, ਉਹਦੇ ਬਾਰੇ ਹੁਣ ਕੋਈ ਗੱਲਬਾਤ ਨਹੀਂ ਹੋਏਗੀ। ਉਹਨਾਂ ਪਾਣੀਆਂ ਤੇ ਤੁਹਾਡਾ ਕੋਈ ਹੱਕ ਨਹੀਂ। ਜਿਹੜੇ ਪਾਣੀ ਸਾਡੀ ਧਰਤੀ ਹਿਮਾਚਲ ਦੇ ਪਹਾੜਾਂ ਚੋਂ ਨਿਕਲਦਾ ਹੋਵੇ, ਉਹ ਪਾਣੀ ਹੁਣ ਪਾਕਿਸਤਾਨ ਨੂੰ ਨਹੀਂ ਮਿਲੂਗਾ। ਸੋ ਇਦਾਂ ਦੀਆਂ ਸਪਸ਼ਟ ਗੱਲਾਂ ਜਿਹੜੀਆਂ ਨੇ, ਉਹ ਦੇਸ਼ ਦੇ ਪ੍ਰਧਾਨ ਮੰਤਰੀ ਨੇ ਆਪਣੇ ਭਾਸ਼ਣ ਵਿੱਚ ਕੀਤੀਆਂ ਨੇ ਔਰ ਇਹ ਭਾਸ਼ਣ ਦੀ ਜਿਹੜੀ ਸੁਰ ਹੈ, ਉਹ ਬਹੁਤ ਤਿੱਖੀ ਸੀਗੀ ਤੇ ਤਿੱਖੀ ਸੁਰ ਦਾ ਸ਼ਾਇਦ ਅਸਰ ਜਿਹੜਾ ਆ ਉਹ ਛੇਤੀ ਹੋ ਜਾਂਦਾ
ਜੀ ਬਿਲਕੁਲ। ਦੇਖਣ ਨੂੰ ਮਿਲੇਗਾ। ਜੀ ਬਿਲਕੁਲ, ਇਸੇ ਤਰ੍ਹਾਂ ਹੋਰ ਖਬਰਾਂ ਤੇ ਵੀ ਗੱਲਬਾਤ ਕਰਾਂਗੇ, ਲੇਕਿਨ ਹੁਣ ਵਕਤ ਇੱਕ ਛੋਟੇ ਜਿਹੇ ਬ੍ਰੇਕ ਦਾ। ਮਿਲਦੇ ਹਾਂ ਬ੍ਰੇਕ ਤੋਂ ਬਾਅਦ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel rpd24news ਤੇ ਕਲਿੱਕ ਕਰੋ ਬੈਲ ਆਈਕਨ ਤੇ।